Hey guys, welcome back to my new blog. ਤੇ ਅੱਜ ਦਾ ਬਲੌਗ ਸਪੈਸ਼ਲ Happy Holi advance ਸਾਰਿਆਂ ਨੂੰ। ਤੇ ਅੱਜ ਆਪਾਂ ਲੱਗੇ ਆ ਘਰੇ ਰੰਗ ਤਿਆਰ ਕਰਨ ਜੀ। ਸੋ ਆਪਣੇ ਕੋਲ ਉਹਦੇ ਸਾਰੇ ਇਨਗਰੀਡੀਅੰਟਸ ਪਏ ਆ, ਸਮਾਨ ਆਪਾਂ ਤਿਆਰ ਆ ਆਪਣੇ ਕੋਲ। ਸਭ ਤੋਂ ਪਹਿਲਾਂ ਕਲਰ ਚਾਹੀਦਾ ਆ, ਏਸ਼ੀਅਨ ਦਾ ਕਲਰ ਲੈ ਕੇ ਆਏ ਆ। ਸੋ ਇਹਦੇ ਨਾਲ ਰੰਗ ਆਰਗੈਨਿਕ ਕਲਰ ਆ, ਸਭ ਤੋਂ ਪਹਿਲਾਂ ਦੱਸ ਦਵਾਂ ਜੀ। ਤੇ 50 ਕਿਲੋ ਦਾ ਸਾਡੇ ਕੋਲ ਪਿਆ ਆ ਪਾਊਡਰ, ਟਾਕ ਪਾਊਡਰ ਆ, ਜਿਹੜਾ ਬਹੁਤ ਹੀ ਪਿਓਰਲੀ ਆ ਔਰ ਸੌਫਟ ਆ ਔਰ ਸਕਿਨ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਊਗਾ। ਉਸ ਤੋਂ ਇਲਾਵਾ ਆਪਾਂ ਰੰਗ ਬਣਾਉਣਾ ਆ ਮਹਿਕਦਾਰ, ਖੁਸ਼ਬੂਦਾਰ ਰੰਗ ਹੋਊਗਾ, ਉਹਦੇ ਲਈ ਆਪਾਂ ਸਪੈਸ਼ਲ ਇਤਰ ਲੈ ਕੇ ਆਏ ਆ, ਇਤਰ ਵਿੱਚ ਪਾਵਾਂਗੇ। ਸੋ ਰੈਡੀ, ਪਰ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਵਾਲਾ ਬਟਨ ਦੱਬ ਲਈਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਤੇ ਕਰਦੇ ਹਾਂ ਸਟਾਰਟ ਆਪਾਂ ਰੰਗ ਬਣਾਉਣਾ। ਸਭ ਤੋਂ ਪਹਿਲਾਂ ਆਪਾਂ ਲਿਆ ਜੀ ਗਰਮ ਪਾਣੀ, ਉਹਦੇ ਵਿੱਚ ਰੰਗ ਪਾਵਾਂਗੇ। ਸੋ ਜੁੜੇ ਰਹੀਓ ਨਾਲ, ਹਰ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਓ ਜੀ, ਇਹ ਆਪਾਂ ਪੈਕਟ ਜਿਹੜਾ ਲਿਆਂਦਾ ਆ, ਡਬਲ ਪੈਕਿੰਗ ਆ। ਆਹ ਦੇਖੋ, ਡਬਲ ਪੈਕਿੰਗ ਇਹਦੇ ਵਿੱਚ ਹੈ ਜੀ। ਇੱਕ ਪੈਕਟ ਦੇ ਵਿੱਚ ਅਗਲਾ ਇੱਕ ਹੋਰ ਪੈਕਟ ਆ। ਸੋ ਆਪਾਂ ਇਹਨੂੰ ਕੱਢ ਲਈਏ ਬਾਹਰ। ਸੋ ਇਹ ਹਾਫ ਕੇਜੀ ਰੰਗ ਆ ਜੀ, 500 ਗ੍ਰਾਮ। ਆਪਾਂ ਇਹ ਸਾਰਾ ਪਾ ਦੇਣਾ ਆ ਕਿਉਂਕਿ ਆਪਣੇ ਕੋਲ 50 ਕਿਲੋ ਟਾਕ ਪਾਊਡਰ ਆ। ਇਹ ਪਾਊਡਰ ਦੇ ਵਿੱਚ ਆਪਾਂ ਆਹ ਅੱਧਾ ਕਿਲੋ ਰੰਗ ਆ ਜਿਹੜਾ ਪਾ ਦੇਣਾ ਆ। ਸੋ ਤੁਸੀਂ ਜੁੜੇ ਰਹੀਓ, ਪਿੰਕ ਕਲਰ ਆਪਾਂ ਬਣਾਵਾਂਗੇ। ਸੋ ਇਹ ਆਪਣਾ ਜੀ ਆ ਗਿਆ ਰੰਗ। ਸਭ ਤੋਂ ਪਹਿਲਾਂ ਇਹ ਗਿਆ ਜੀ ਬਾਲਟੀ ਦੇ ਵਿੱਚ। ਵਾਹ, ਲਓ ਜੀ, ਇਹ ਰੰਗ ਆਪਣਾ ਸਾਰਾ। ਸੋ ਰੰਗ ਆਪਾਂ ਬਾਲਟੀ ਵਿੱਚ ਪਾ ਲਿਆ ਜੀ। ਸੋ ਇਹਨੂੰ ਬਿਲਕੁਲ ਆਪਾਂ ਬਣਾਵਾਂਗੇ, ਚੰਗੀ ਤਰ੍ਹਾਂ ਮਿਕਸ ਕਰਾਂਗੇ। ਬਹੁਤ ਸਾਰਾ ਅੱਧਾ ਕਿਲੋ ਕਲਰ ਆ। ਲਓ ਜੀ, ਆਪਣਾ ਰੰਗ ਆ। ਸੋ ਦੇਖ ਲੈ ਕਿੱਦਾਂ ਪਿੰਕ ਬਿਲਕੁਲ ਕਲਰ ਬਣ ਗਿਆ ਆ ਆਪਣਾ। ਇਹ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਵਿੱਚ ਕਲਰ ਰਹਿ ਨਾ ਜਾਵੇ। ਸੋ ਬੜਾ ਗੂੜਾ ਕਲਰ ਬਣਿਆ, ਦੇਖੋ ਕਿੰਨਾ ਵਧੀਆ ਪਿੰਕ ਕਲਰ ਆ। ਸੋ ਇਹਦੇ ਵਿੱਚ ਆਪਾਂ ਖੁਸ਼ਬੂ ਲਈ ਤੁਹਾਨੂੰ ਦੱਸਿਆ ਸੀ ਇਤਰ ਲੈ ਕੇ ਆਏ ਆ। ਸੋ ਉਹ ਇਤਰ ਵਿੱਚ ਹੀ ਮਿਕਸ ਕਰ ਲਵਾਂਗੇ ਤਾਂ ਕਿ ਸਾਰੇ ਰੰਗ ਦੇ ਵਿੱਚ ਜਿਹੜੀ ਖੁਸ਼ਬੂ ਆ। ਸੋ ਇਹ ਤਿੰਨ ਬੋਤਲਾਂ ਲੈ ਕੇ ਆਪਾਂ ਤਿੰਨੇ ਹੀ ਪਾ ਦੇਣੀਆਂ ਜੀ। ਇਹ ਲਓ ਜੀ, ਇਹ ਆਪਣਾ ਇਤਰ ਪੈ ਰਿਹਾ ਹੈ ਇਹਦੇ ਵਿੱਚ ਤਾਂ ਕਿ ਇਹਦਾ ਰੰਗ ਖੁਸ਼ਬੂਦਾਰ ਬਣੇ ਆਪਣਾ ਤੇ ਕਿਸੇ ਨੂੰ ਕੋਈ ਗੰਦਾ ਮਹਿਕ ਨਾ ਆਵੇ, ਹੋਲੀ ਖੇਲਣ ਦਾ ਪੂਰਾ ਆਨੰਦ ਆਵੇ। ਬਹੁਤ ਸੋਹਣੀ ਖੁਸ਼ਬੂ ਆ ਇਸ ਇਤਰ ਦੀ। ਜਿਵੇਂ ਤੁਹਾਨੂੰ ਦੱਸਿਆ ਆਪਾਂ 3 ਸ਼ੀਸ਼ੀਆਂ ਲੈ ਕੇ ਆਏ ਆ। ਸੋ ਇਹ ਸਾਰੀਆਂ ਸ਼ੀਸ਼ਿਆਂ ਨੂੰ ਆਪਾਂ ਵਿੱਚ ਪਾ ਦੇਣਾ ਆ। ਇਹ ਆਪਾਂ ਲੈ ਕੇ ਆਏ ਆ ਮੈਗਨੇਟ, ਜਿਹੜਾ ਫਲੇਵਰ ਹੈ ਇਹਦੇ ਵਿੱਚ ਖੁਸ਼ਬੂ ਆ। ਲਓ ਜੀ, ਇਹ ਆਪਣਾ ਇਤਰ ਪੈ ਗਿਆ। ਚੰਗੀ ਤਰ੍ਹਾਂ ਮਿਕਸ ਕਰ ਲਈਏ ਪਹਿਲਾਂ ਇਹਨੂੰ ਆਪਾਂ। ਸੋ ਆਹ ਦੇਖੋ ਹੱਥਾਂ ਤੇ ਰੰਗ ਦੇਖੀਏ ਤੇ ਕਿੱਦਾਂ ਗੁਲਾਬੀ ਰੰਗ ਚੜ੍ਹ ਗਿਆ ਆਪਣੇ ਹੱਥਾਂ ਤੇ। ਆਹ ਦੇਖ ਲਓ, ਇਸ ਲਈ ਗਲਵਜ਼ ਲੈ ਕੇ ਆਏ ਸੀ ਸਪੈਸ਼ਲ ਆਪਾਂ ਤਾਂ ਕਿ ਹੱਥ ਨਾ ਖਰਾਬ ਹੋਣ ਜ਼ਿਆਦਾ, ਕਿਉਂਕਿ ਜਦੋਂ ਇਹਦਾ ਕੰਮ ਕਰਨਾ ਤੇ ਹੱਥ ਬਹੁਤ ਜ਼ਿਆਦਾ ਖਰਾਬ ਹੋਣ ਦਾ ਚਾਂਸ ਰਹਿੰਦਾ ਆ। ਸੋ ਤੁਸੀਂ ਘਰੇ ਟਰਾਈ ਨਾ ਕਰਿਓ। ਸੋ ਇੱਕ ਸਪੈਸ਼ਲ ਆਫਰ ਆ, ਇਹ ਜਿੰਨਾ ਵੀ ਰੰਗ ਆਪਾਂ ਬਣਾਉਣਾ ਆ, ਜਿੰਨੇ ਆਪਣੇ ਸਬਸਕ੍ਰਾਈਬਰ ਬੱਚੇ ਆ ਪਿੰਡ ਦੇ, ਉਹ ਸਾਰਿਆਂ ਨੂੰ ਇੱਕ ਦਿਨ ਪਹਿਲਾਂ ਰੰਗ ਫ੍ਰੀ ਮਿਲਣਾ ਆ। ਸੋ 26 ਤਰੀਕ ਦੀ ਹੋਲੀ ਆ, 25 ਤਰੀਕ ਸ਼ਾਮ ਨੂੰ ਜਾਂ 26 ਸਵੇਰੇ ਆਪਣੇ ਕੋਲ ਆ ਕੇ ਤੁਸੀਂ ਰੰਗ ਲੈ ਸਕਦੇ ਆ। ਸੋ ਆਪਾਂ ਜਿਹੜੀ ਬੋਰੀ ਲਿਆਂਦੀ ਇਹਨੂੰ ਵੀ ਖੋਲ੍ਹ ਲਈਏ ਜੀ। ਸੋ ਬਿਲਕੁਲ ਪਿਓਰ ਵਾਈਟ ਕਲਰ ਆ ਇਹ। ਇਹਦੇ ਵਿੱਚ ਇਹ ਰੰਗ ਆਪਾਂ ਮਿਕਸ ਕਰਨਾ ਆ। ਸੋ ਉਹ ਮਿਕਸ ਕਿੱਦਾਂ ਹੋਣਾ ਆ, ਤੁਹਾਡੇ ਨਾਲ ਉਹੀ ਚੀਜ਼ ਸ਼ੇਅਰ ਕਰਨ ਲੱਗੇ ਆ ਜੀ। ਲਓ ਜੀ, ਪਾਊਡਰ ਆਪਾਂ ਥੋੜ੍ਹਾ ਥੋੜ੍ਹਾ ਇੱਦਾਂ ਪਾ ਲਿਆ ਕਿ ਟੱਪ ਦੇ ਵਿੱਚ, ਤੇ ਇਹ ਪਾਊਡਰ ਨੂੰ ਪਹਿਲਾਂ ਕਰਾਂਗੇ ਤਿਆਰ ਇਹਨਾਂ ਨੂੰ। ਸੋ ਇਹ ਆਪਣੇ ਕੋਲ ਰੰਗ ਆ। ਸੋ ਰੰਗ ਵਿੱਚ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਮਸਲਣਾ ਤਾਂ ਕਿ ਇਸ ਪਾਊਡਰ ਦੇ ਉੱਪਰ ਰੰਗ ਚੜ੍ਹ ਜਾਵੇ। ਸੋ ਆਪਾਂ ਟਰਾਈ ਕਰਦੇ ਹਾਂ।
ਲਓ ਜੀ, ਇੱਦਾਂ ਦੇਖੋ ਪਾਊਡਰ ਤੇ ਰੰਗ ਚੜ੍ਹ ਗਿਆ। ਸੋ ਇਹਨੂੰ ਹੁਣ ਚੰਗੀ ਤਰ੍ਹਾਂ ਆਪਸ 'ਚ ਮਸਲਣਾ ਤਾਂ ਕਿ ਇਹ ਰੰਗ ਸਾਰੇ ਪਾਊਡਰ ਦੇ ਉੱਪਰ ਚੜ੍ਹ ਜਾਵੇ। ਲਓ ਜੀ, ਸੋ ਇੱਦਾਂ ਹੁਣ ਆਪਣਾ ਰੰਗ ਤਿਆਰ ਜੀ। ਜਿੱਦਾਂ ਆਪਾਂ ਆਟਾ ਗੁੰਨਦੇ ਹਾਂ, ਸੋ ਇਸੇ ਤਰ੍ਹਾਂ ਸੇਮ ਇਹ ਪਾਊਡਰ ਗੁੰਨਣਾ, ਪਰ ਓਨਾ ਪਾਣੀ ਨਹੀਂ ਪਾਉਣਾ ਆਪਾਂ, ਇਹਨੂੰ ਬਿਲਕੁਲ ਸੁੱਕਾ ਸੁੱਕਾ ਰੱਖਣਾ ਆ ਤਾਂ ਕਿ ਇਹ ਬਿਲਕੁਲ ਪਾਣੀ ਪਾਣੀ ਨਹੀਂ ਸੁਕਾਉਣਾ ਪੈਣਾ 2-3 ਦਿਨ ਆਪਾਂ ਨੂੰ, 4 ਦਿਨ। ਆਹ ਦੇਖੋ, ਇਹ ਆ ਜੀ ਬਿਲਕੁਲ ਵਧੀਆ ਪਿਓਰ ਕਲਰ। ਦੇਖੋ ਰੰਗ ਦੇਖੋ ਇਹਦਾ। ਤੇ ਹਲੇ ਇਹਨੂੰ ਹੋਰ ਮਸਲਣਾ, ਇਹਦੀਆਂ ਡਲੀਆਂ ਇਹਦੀਆਂ ਬਿਲਕੁਲ ਭੱਜ ਜਾਣੀਆਂ।
ਲਓ ਜੀ, ਆਪਣਾ ਰੰਗ ਤੁਸੀਂ ਦੇਖ ਸਕਦੇ ਆ, ਇਹ ਵਾਈਟ ਆਪਣੇ ਕੋਲ ਸੀਗਾ ਪਾਊਡਰ ਤੇ ਗੁਲਾਬੀ ਹੋ ਚੁੱਕਾ ਆ। ਸੋ ਹੁਣ ਇਹਨੂੰ ਪਾਵਾਂਗੇ ਸੁੱਕਣੇ, ਸੁੱਕਣ ਲਈ ਰੱਖ ਦੇਵਾਂਗੇ।
ਲੋ ਜੀ, ਦੂਜੇ ਪਾਸੇ ਆਪਾਂ ਇਹ ਪੰਨੀ ਵਿਛਾਈ ਹੋਈ ਹੈ ਚਾਦਰ, ਇਹ ਤੇ ਆਪਾਂ ਇਹ ਰੰਗ ਜਿਹੜਾ ਆਪਣਾ ਬਣਿਆ ਹੋਇਆ ਤੇ ਕੱਢ ਦੇਵਾਂਗੇ। ਸੋ ਆਹ ਕਲਰ ਆਪਣਾ ਜਿਹੜਾ ਤਿਆਰ ਹੋਇਆ, ਇਹਨੂੰ ਸੁੱਕਣ ਲਈ ਇਹਦਾ ਰੱਖਣਾ ਆ ਜਦ ਤੱਕ ਆਪਾਂ ਅਗਲਾ ਟੱਪ ਤਿਆਰ ਕਰਦੇ ਆ। ਸੋ ਥੋੜ੍ਹਾ ਸੁੱਕਣ ਤੋਂ ਬਾਅਦ ਇਹਦੇ ਜਿਹੜੀਆਂ ਬਾਕੀ ਡਲੀਆਂ ਇਹ ਬਿਲਕੁਲ ਫਿਸ ਜਾਣੀਆਂ ਆ। ਇਹਨੂੰ ਫਿਰ ਇੱਕ ਵਾਰ ਫੇਵਾਂਗੇ ਆਪਾਂ, ਚੰਗੀ ਤਰ੍ਹਾਂ ਮਸਲਣਾ ਪੈਣਾ, ਥੋੜ੍ਹੀ ਜਿਹੀ ਇਹਨੂੰ ਧੁੱਪ ਲੱਗਣੀ ਆ। ਸੋ ਉਹਦੇ ਲਈ ਚੰਗੀ ਤਰ੍ਹਾਂ ਆਪਾਂ ਫੈਲਾ ਦੇਵਾਂਗੇ ਰੰਗ ਨੂੰ। ਲਓ ਜੀ, ਤੇ ਪੂਰਾ ਖੁਸ਼ਬੂ ਵਾਲਾ ਰੰਗ ਬਣਿਆ ਆ, ਬਹੁਤ ਵਧੀਆ ਖੁਸ਼ਬੂ ਆਉਂਦੀ ਆ।
ਲਓ ਜੀ, ਕਲਰ ਆਪਣਾ ਸਾਰਾ ਮਿਕਸ ਹੋ ਚੁੱਕਾ ਆ ਤੇ ਹੁਣ ਸੁੱਕਣੇ ਪਾਉਣ ਲਈ ਇਹਨੂੰ ਪਾਉਣਾ ਆ, ਕਿਉਂਕਿ ਕਲਰ ਜਿਹੜਾ ਕਿਤੇ ਗੂੜਾ ਕਿਤੇ ਫਿੱਕਾ ਆ, ਉਹ ਜੋ ਸੁੱਕੂਗਾ ਉਸ ਤੋਂ ਬਾਅਦ ਚੰਗੀ ਤਰ੍ਹਾਂ ਮਸਲਣਾ ਪੈਣਾ, ਫਿਰ ਪੂਰਾ ਸੈੱਟ ਹੋ ਜਾਣਾ ਜੀ। ਇਹਨੂੰ ਵੱਡੀ ਤਰਪਾਲ ਤੇ ਪਾ ਦਿੰਦੇ ਆਪਾਂ ਸੁੱਕਣੇ। ਸੋ ਇਹ 50 ਕਿਲੋ ਰੰਗ ਹੈ ਜਿਹੜਾ ਆਪਣਾ ਤਿਆਰ ਹੋ ਜਾਣਾ ਆ। ਸੋ ਐਤਕੀ ਬੱਚਿਆਂ ਦੀ ਹੋਲੀ ਆਪਾਂ ਵਧੀਆ ਰੰਗ ਦੇ ਨਾਲ ਮਨਾਵਾਂਗੇ। ਸੋ ਲਓ ਜੀ, ਦੇਖੋ ਕਲਰ ਦੇਖੋ, ਚੈੱਕ ਕਰੋ ਇਹਦਾ। ਤੇ ਹੁਣ ਇਹ ਸਾਰੇ ਕਲਰ ਨੂੰ ਆਪਾਂ ਕਰ ਦੇਣਾ ਮਿਕਸ ਜਿੰਨਾ ਆਪਾਂ ਬਣਾਇਆ ਆ, ਤੇ ਇਹਨੂੰ ਸੁੱਕਣ ਲਈ ਇਸੇ ਤਰਪਾਲ ਤੇ ਚੰਗੀ ਤਰ੍ਹਾਂ ਵਿਛਾ ਦਿੰਦੇ ਹਾਂ ਜੀ। ਤੇ ਰੰਗ ਇੰਨਾ ਪੱਕਾ ਸੀ, ਆਪਾਂ ਵੱਜਦੇ ਵੱਜਦੇ ਵੀ ਸਾਰੇ ਰੰਗ ਚੜ ਗਿਆ ਤੇ ਅੱਖਾਂ ਤੇ ਵੀ ਲੱਗ ਗਿਆ ਇਧਰ ਮੂੰਹ ਤੇ, ਤੇ ਇੰਨਾ ਪੱਕਾ ਰੰਗ ਆ ਦੇਖੋ ਤੁਸੀਂ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਫੈਲਾ ਦੇਵਾਂਗੇ ਆਪਾਂ ਤਾਂ ਕਿ ਇਹਨੂੰ ਚੰਗੀ ਤਰ੍ਹਾਂ ਧੁੱਪ ਲੱਗ ਸਕੇ ਤੇ ਇਹ ਸੁੱਕ ਜਾਵੇ ਚੰਗੀ ਤਰ੍ਹਾਂ। ਸੋ ਆਪਣਾ ਇੱਕੋ ਤਰਪਾਲ ਤੇ ਚੰਗੀ ਤਰ੍ਹਾਂ ਬਹਿ ਜਾਣਾ ਰੰਗ ਪੂਰਾ ਆਪਣਾ। ਤੇ ਜਿੰਨੀਆਂ ਡਲੀਆਂ ਆ ਇਹ ਆਪਾਂ ਨੂੰ ਇੱਕ ਦੋ ਵਾਰ ਫੇਰ ਹਲੇ ਫੇਹਣੀਆਂ ਪੈਣੀਆਂ ਇੱਦਾਂ, ਤੇ ਥੋੜ੍ਹਾ ਸੁੱਕੂਗਾ ਉਸ ਤੋਂ ਬਾਅਦ ਇਹਨੂੰ ਫੇਰ ਥੋੜ੍ਹਾ ਸੁੱਕੂਗਾ, ਉਸ ਤੋਂ ਬਾਅਦ ਫੇਰ ਇਹਨੂੰ ਇਸ ਤਰ੍ਹਾਂ ਜਿਹੜੀਆਂ ਡਲੀਆਂ ਇਹਦੀਆਂ ਫੇਵਾਂਗੇ ਆਪਾਂ। ਜਿਹੜਾ ਕਲਰ ਡਿਫਰੈਂਸ ਵੀ ਦਿਖ ਰਿਹਾ ਉਹ ਵੀ ਹੁਣ ਸਾਰਾ ਕਵਰ ਹੋ ਜਾਣਾ ਜੀ, ਜਦੋਂ ਇਹਨੂੰ ਸਾਰੇ ਨੇ ਮਿਕਸ ਹੋਣਾ ਆਪਸ 'ਚ, ਕਿਉਂਕਿ ਪਹਿਲੀ ਵਾਰ ਰੰਗ ਬਣਾ ਰਹੇ ਸੀ ਆਪਾਂ ਤੇ ਕੋਈ ਆਈਡੀਆ ਨਹੀਂ ਸੀ 50 ਕਿਲੋ ਦੇ ਵਿੱਚ ਕਿੰਨਾ ਕੁ ਆਪਣਾ ਜਿਹੜਾ ਪਾਣੀ ਪੈਣਾ ਆ। ਸੋ ਅੰਦਾਜ਼ੇ ਦੇ ਨਾਲ ਹੀ ਸਾਰਾ ਕੰਮ ਕੀਤਾ ਆਪਾਂ। ਲਓ ਜੀ, ਪੂਰੀ ਤਰਪਾਲ ਤੇ ਆਪਾਂ ਨੂੰ ਪਤਲਾ ਪਤਲਾ ਕਰਕੇ ਵਿਛਾ ਦੇਣਾ ਜੀ ਸਾਰੇ ਰੰਗ ਨੂੰ, ਤਾਂ ਕਿ ਚੰਗੀ ਤਰ੍ਹਾਂ ਹਵਾ ਫਿਰ ਸਕੇ, ਧੁੱਪ ਲੱਗ ਸਕੇ, ਤਾਂ ਕਿ ਬਿਲਕੁਲ ਇਹ ਰੰਗ ਇੱਦਾਂ ਹੋਵੇ ਜਿੱਦਾਂ ਬਿਲਕੁਲ ਪਾਊਡਰ ਉੜਦਾ ਹੁੰਦਾ, ਜਿੱਦਾਂ ਪਹਿਲਾਂ ਉੜਦਾ ਸੀ ਉਸੇ ਤਰ੍ਹਾਂ ਰੰਗ ਉੜੂਗਾ ਦੁਬਾਰਾ। ਤੇ ਬੱਚਿਆਂ ਨੂੰ ਤਰਜੀਹ ਆ ਜਿਹੜੇ ਆਪਣੇ ਚੈਨਲ ਨੂੰ ਦੇਖਦੇ ਆ, ਰੈਗੂਲਰ ਸਬਸਕ੍ਰਾਈਬਰ ਆ ਆਪਣੇ, ਸੋ ਬੱਚੇ ਆਪਣੇ ਕੋਲ ਰੰਗ ਲੈ ਸਕਦੇ ਆ। ਫੋਨ ਕਰ ਦਈਓ ਜਿੱਥੇ ਤੁਸੀਂ ਹੋਵੋਗੇ ਬਾਈ ਬੰਦਿਆਂ ਨੇ ਤੁਹਾਨੂੰ ਉੱਥੇ ਫੜਾ ਦਿੱਤਾ ਜਾਊਗਾ, ਕੋਈ ਚੱਕਰ ਨਹੀਂ ਗਾ।
ਲਓ ਜੀ, ਰੰਗ ਆਪਣਾ ਸਾਰਾ ਫੈਲ ਗਿਆ ਚੰਗੀ ਤਰ੍ਹਾਂ ਦੁਪਹਿਰ ਤੇ। ਤੁਹਾਨੂੰ ਛੱਡਦੇ ਹਾਂ ਸ਼ਾਮ ਤੱਕ, ਦੇਖਦੇ ਹਾਂ ਸ਼ਾਮ ਤੱਕ ਇਹਦਾ ਕੀ ਰਿਜ਼ਲਟ ਨਿਕਲਦਾ ਆ। ਨਹੀਂ ਤਾਂ ਫਿਰ ਕੱਲ੍ਹ ਇੱਕ ਵਾਰ ਫਿਰ ਇਹਨੂੰ ਧੁੱਪੇ ਰੱਖਾਂਗੇ।